ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਬਣਾਵਾਂਗੇ ਅੱਜ ਬਚੀਆਂ ਹੋਈਆਂ ਰੋਟੀਆਂ ਤੋਂ ਪੰਜਾਬੀ ਪੀਜ਼ਾ। ਆ ਲਈ ਅੱਜ ਆਪਾਂ ਨੇ ਇੱਕ ਬਾਸੀ ਰੋਟੀ, ਦੋ ਰੋਟੀਆਂ ਦਾ ਬਣਾਉਣਾ। 2 ਚਮਚਾ ਲਏ ਆ ਬੇਸਣ ਦੇ, ਇੱਕ ਲਿਆ ਕੱਟਿਆ ਹੋਇਆ ਪਿਆਜ਼ ਲੰਬਾ ਲੰਬਾ ਕੱਟ ਲਿਆ ਬਰੀਕ ਬਰੀਕ, ਲੱਛੇ ਕੱਢ ਲਏ ਇਹਦੇ, ਚਾਰ ਲਈਆਂ ਹਰੀਆਂ ਮਿਰਚਾਂ। ਇਹਦੇ ਵਿੱਚ ਪਾਵਾਂਗੇ ਨੂਣ, ਹਲਦੀ, ਥੋੜ੍ਹੀ ਜਿਹੀ ਲਾਲ ਮਿਰਚ। ਇਹਨੂੰ ਪਾਣੀ ਪਾ ਕੇ ਚੰਗੀ ਤਰ੍ਹਾਂ ਘੋਲ ਲੈਣਾ, ਗਾੜਾ ਹੀ ਰੱਖਣਾ। ਚੰਗੀ ਤਰ੍ਹਾਂ ਘੁਲ ਗਿਆ ਇਹ। ਹੁਣ ਆਪਾਂ ਲਾਵਾਂਗੇ ਇਹਦੇ ਉੱਤੇ ਪੀਜ਼ਾ ਸੌਸ। ਹੁਣ ਇਹ ਲਾਵਾਂਗੇ ਆਪਾਂ ਇਹਦੇ ਉੱਪਰ। ਚੰਗੀ ਤਰ੍ਹਾਂ ਦੱਬ ਕੇ ਲਾ ਦੇਣਾ ਇੱਥੇ। ਐਨ ਤੱਤਾ ਕਰਨਾ, ਆਪਾਂ ਨੇ ਪਹਿਲਾਂ ਹੀ ਰੱਖਿਆ ਹੋਇਆ ਗਰਮ ਹੋਣਾ। ਇਹਦੇ ਵਿੱਚ ਪਾਵਾਂਗੇ ਤੇਲ, 2 ਚਮਚੇ ਹੀ ਪਾਉਣੇ, ਬਹੁਤੇ ਨਹੀਂ ਪਾਉਣੇ। ਇਹਦੇ ਵਿੱਚ ਪਾ ਦੇਣਾ ਫਿਰ ਥੋੜ੍ਹਾ ਜਿਹਾ ਫਿਰ ਉੱਪਰ ਢੱਕ ਦੇਣਾ। ਹੋ ਗਿਆ, ਹੁਣ ਨੰਗਾ ਕਰ ਦੇਣਾ ਆਪਾਂ। ਲਓ ਜੀ, 1 ਮਿੰਟ ਆਪਾਂ ਨੇ ਢੱਕ ਕੇ ਪਕਾ ਲਿਆ, 2 ਮਿੰਟ ਆਪਾਂ ਨੇ ਤਵਾ ਨੰਗਾ ਕਰਕੇ ਪਕਾ ਲਿਆ, 3 ਮਿੰਟ 'ਚ ਇਹ ਬਿਲਕੁਲ ਤਿਆਰ ਹੋ ਗਿਆ। ਗੈਸ ਆਪਾਂ ਨੇ ਬੰਦ ਨਹੀਂ ਕਰਨਾ, ਘੱਟ ਕਰ ਦੇਣਾ। ਹੁਣ ਆਪਾਂ ਲਾਵਾਂਗੇ ਇਹਦੇ ਤੇ ਚੀਜ਼।
ਹੁਣ ਇੱਕ ਟਮਾਟਰ ਕੱਟਿਆ ਹੋਇਆ, ਟਮਾਟਰ ਪਾਵਾਂਗੇ। ਆਪਣੀ ਮਨਪਸੰਦ ਦੀ ਕੋਈ ਮਰਜ਼ੀ ਸਬਜ਼ੀ ਪਾ ਲਓ, ਸ਼ਿਮਲਾ ਮਿਰਚ ਪਾ ਲਓ, ਗੋਭੀ ਪਾ ਲਓ, ਪਿਆਜ਼ ਟਮਾਟਰ ਪਾ ਲਓ। ਹੁਣ ਪਾਵਾਂਗੇ ਇਸ 'ਤੇ ਪਨੀਰ। ਲਓ ਜੀ, ਹੁਣ ਦੁਬਾਰਾ ਫੇਰ ਵਿੱਚ ਰੱਖ ਲੈਣਾ ਇਹਨੂੰ। ਇਹਨੂੰ ਹੁਣ 5 ਮਿੰਟ ਢੱਕ ਕੇ ਪਕਾਵਾਂਗੇ। ਲਓ ਜੀ, 3 ਮਿੰਟ ਹੋ ਗਏ, ਗੈਸ ਕਰਤਾ ਬੰਦ। ਪੀਜ਼ਾ ਆਪਣਾ ਬਣ ਗਿਆ। ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਲਓ ਜੀ, ਪੀਜ਼ਾ ਕਟਰ ਤਾਂ ਸਾਡਾ ਲੱਭਦਾ ਨਹੀਂ, ਇਹਦੇ ਨਾਲ ਕੱਟ ਦਿੰਦੇ। ਬਹੁਤ ਵਧੀਆ ਪੀਜ਼ਾ ਬਣਿਆ। ਬਣਾਓ ਤੇ ਬੱਚਿਆਂ ਨੂੰ ਖਿਲਾਓ। ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਤੁਸੀਂ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ, ਮਿਲਾਂਗੇ ਅਗਲੀ ਵੀਡੀਓ ਵਿੱਚ।